ਕਿਸੇ ਦਾ ਕੋਈ ਨੁਕਸਾਨ ਹੋ ਗਿਆ ਤੇ ਤੁਸੀਂ ਖੁਸ਼ੀ ਨਾ ਮਨਾਓ। ਮੰਨ ਲਓ ਕਿਸੇ ਦਾ ਪੁੱਤ ਵਿਗੜ ਗਿਆ, ਕਿਸੇ ਦੇ ਧੀ ਵੱਲੋਂ ਕੋਈ ਗਲਤ ਕਦਮ ਚੱਕਿਆ ਗਿਆ, ਕਈ ਸਵਾਦ ਲੈਂਦੇ ਇਹਨਾਂ ਗੱਲਾਂ ਦੇ ਵਿੱਚ। ਨਾ ਭਾਈ, ਉਹ ਤੇ ਵਿਚਾਰੇ ਪਹਿਲਾਂ ਹੀ ਮਰੇ ਪਏ ਨੇ। ਮੰਨ ਲਓ ਕਿਸੇ ਦੇ ਦੋ ਬੱਚੇ ਨੇ, ਇੱਕ ਬੱਚਾ ਨਸ਼ਾ ਕਰਦਾ ਹੈ, ਦੂਜਾ ਨਹੀਂ ਕਰਦਾ। ਅੱਛਾ, ਇੱਕ ਕਮਾਈ ਕਰਦਾ ਹੈ, ਇੱਕ ਨਸ਼ਾ ਕਰਦਾ ਹੈ। ਜਦੋਂ ਸਾਡੇ ਸਮਾਜ ਦੇ ਲੋਕ ਪਤਾ ਲੈਣ ਆਉਂਦੇ ਨਾ, ਉਦੋਂ ਸਭ ਤੋਂ ਪਹਿਲਾਂ ਪੁੱਛਣਾ ਕਿਹਦਾ ਭਲਾ? ਜਿਹੜਾ ਨਸ਼ਾ ਕਰਦਾ। ਜਾਂ ਕਿ ਜ਼ਖਮ ਨੂੰ ਜਾਣ ਕੇ ਛਿੱਲਣਾ ਹੈ, ਪਤਾ ਲੱਗੇ ਵੀ ਉਹਨੂੰ। ਉਹ ਤੇ ਵਿਚਾਰੇ ਭੁਲਾ ਰਹੇ ਉਸ ਗੱਲ ਨੂੰ ਵੀ ਅਸੀਂ ਕਮਾਊ ਪੁੱਤ ਵੱਲ ਵੇਖੀਏ, ਜਿਹੜਾ ਮਾਂ ਦੇ ਕੋਲ ਬਹਿੰਦਾ ਹੈ, ਪਿਓ ਦੇ ਕੋਲ ਬਹਿੰਦਾ ਹੈ। ਉਹਦਾ ਨਹੀਂ ਪੁੱਛਣਾ, ਜਿਹੜਾ ਵਿਗੜਿਆ ਨਾ ਉਹਦੇ ਬਾਰੇ ਜਾਣ ਕੇ ਪੁੱਛਣਾ। ਜਾਣੀ ਕਿ ਉਹ ਤੇ ਭੁਲਾਉਣਾ ਚਾਹੁੰਦੇ ਵੀ ਠੀਕ ਹੈ, ਨਹੀਂ ਸੁਧਰਦਾ ਤੇ ਅਸੀਂ ਹੁਣ ਕੀ ਕਰੀਏ, ਉਹਦੇ ਬਦਲੇ ਅਸੀਂ ਆਪਣੀ ਜ਼ਿੰਦਗੀ ਤੇ ਨਾ ਤੰਗ ਕਰੀਏ। ਪਰ ਸਮਾਜ ਇਦਾਂ ਦਾ ਬਣ ਗਿਆ। ਕਦੀ ਕਿਸੇ ਦੇ ਘਰ ਦੇ ਵਿੱਚ ਮੋਰੀ ਵੇਖ ਕੇ ਝਾਤੀਆਂ ਮਾਰਨ ਦੀ ਕੋਸ਼ਿਸ਼ ਨਾ ਕਰੋ, ਪਤਾ ਨਹੀਂ ਕੱਲ੍ਹ ਨੂੰ ਆਪਣੇ ਨਾਲ ਕੀ ਹੋਣਾ ਪਿਆਰਿਓ। ਅਜੋ ਸੁਨਾਉ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਇਆ, ਜੇ ਆਪਣੀ ਬੇੜੀ ਉਸੇ ਸਮੁੰਦਰ ਦੇ ਵਿੱਚ ਹੈ, ਪਤਾ ਨਹੀਂ ਆਪਣੇ ਨਾਲ ਕੱਲ੍ਹ ਨੂੰ ਕੀ ਵਾਪਰਨਾ, ਕਿੱਧਰ ਨੂੰ ਤੁਰ ਪੈਣਾ ਸਮਾਜ ਨੇ। ਇਸ ਕਰਕੇ ਆਪਣੇ ਗੁਰੂ ਅੱਗੇ ਅਰਦਾਸ ਕਰੋ, ਹੇ ਸੱਚਿਆ ਪਾਤਸ਼ਾਹ, ਸਾਨੂੰ ਸੁਮੱਤ ਆ ਜਾਏ।